ਸੂਬੇਦਾਰ ਸ਼ਿਵ ਸਿੰਘ ਦੀ ਸਵੈ ਜੀਵਨੀ ਦੇ ਦੂਜੇ ਭਾਗ ਦਾ ਚੌਥਾ ਅਧਿਆਇ ਚੀਸ ਅਜੇ ਵੀ ਬਾਕੀ ਹੈ। ਮਨੁੱਖ ਆਪਣੀ ਜ਼ਿੰਦਗੀ ਦੇ ਸਫ਼ਰ ਨੂੰ ਸੁਚੱਜੇ ਢੰਗ ਤਰੀਕੇ ਨਾਲ ਪੂਰਾ ਕਰਨ ਵਾਸਤੇ ਆਪਣੇ ਹਰ ਕਦਮ ਨੂੰ ਪੁੱਟਣ ਅਤੇ ਠੀਕ ਥਾਂ ਤੇ ਰੱਖਣ ਵਾਸਤੇ ਆਪਣਾ ਪੂਰਾ ਧਿਆਨ ਚੁੱਕੇ ਤੇ ਰੱਖੇ ਜਾ ਰਹੇ ਕਦਮਾਂ ਵੱਲ ਹੀ ਰੱਖਦਾ ਹੈ, ਤਾਂ ਕਿ ਠੀਕ ਤੇ ਥੋੜ੍ਹੇ ਸਮੇਂ ਵਿੱਚ ਠੋਕਰਾਂ ਤੋਂ ਬਚ ਕੇ ਪਹੁੰਚਣ ਵਾਲੀ ਮੰਜ਼ਿਲ ਤੇ ਪਹੁੰਚਿਆ ਜਾ ਸਕੇ। ਉਹ ਆਪਣੀ ਚਾਲੇ ਚੱਲਦਾ ਹੋਇਆ ਚਾਲ ਨੂੰ ਵੀ ਠੀਕ ਰੱਖਦਾ ਹੈ ਤੇ ਬਾਹਰੋਂ ਪੈਣ ਵਾਲੇ ਕਿਸੇ ਅਣਦਿਸਦੇ ਪ੍ਰਭਾਵ ਜਿਵੇਂ ਰੁਕਾਵਟਾਂ ਨੂੰ ਧਿਆਨ ਵਿੱਚ ਇਸ ਕਰਕੇ ਰੱਖਦਾ ਕਿ ਕਿਤੇ ਮੇਰੇ ਸਫ਼ਰ ਨੂੰ ਕੋਈ ਕਿਸੇ ਕਿਸਮ ਦਾ ਦਾਗ ਨਾ ਲਾ ਦੇਵੇ। ਇਸੇ ਖਿਆਲ ਨਾਲ ਜਦੋਂ ਉਹ ਮੁਸਾਫਰ ਆਪਣੀ ਮਿੱਥੀ ਹੋਈ ਮੰਜ਼ਿਲ ਤੇ ਪਹੁੰਚ ਜਾਂਦਾ ਹੈ ਤਾਂ ਉਹ ਆਪਣੇ ਆਪ ਨੂੰ ਸਫਲ ਮੁਸਾਫਰ ਵੀ ਸਮਝਦਾ ਹੋਇਆ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹੈ। ਉਹ ਇਹ ਵੀ ਕਹਿੰਦਾ ਹੈ ਕਿ ਹੇ ਪਰਮਾਤਮਾ, ਤੂੰ ਸਫ਼ਰ ਵਿੱਚ ਮੇਰੀ ਲਾਜ ਰੱਖੀ ਹੈ। ਉਹ ਵਿਹਲਾ ਹੋ ਕੇ ਆਪਣੇ ਸਫ਼ਰ ਦੇ ਸ਼ੁਰੂ ਹੋਣ ਤੋਂ ਲੈ ਕੇ ਮੰਜ਼ਿਲ ਤੱਕ ਪਹੁੰਚਣ ਦੇ ਵਿਚਕਾਰ ਬਣੇ ਪੜਾਵਾਂ ਦੀ ਗਿਣਤੀ ਅਤੇ ਸਫ਼ਰ ਵਿੱਚ ਆਈਆਂ ਤੰਗੀਆਂ ਤੁਰਸ਼ੀਆਂ ਦਾ ਮੁਲਾਂਕਣ ਵੀ ਕਰਦਾ ਹੈ। ਉਹ ਇਹ ਵੀ ਸੋਚਦਾ ਹੈ ਕਿ ਇਸ ਸਫ਼ਰ ਵੇਲੇ ਉਸ ਕੋਲੋਂ ਕੀ ਕੀ ਊਣਤਾਈਆਂ ਰਹਿ ਗਈਆਂ ਹਨ ਜਿਨ੍ਹਾਂ ਨੂੰ ਉਹ ਹੋਰ ਸੁਧਾਰ ਸਕਦਾ ਸੀ। ਜ਼ਿੰਦਗੀ ਦੇ ਸਫ਼ਰ ਵੇਲੇ ਉਸ ਨੂੰ ਬਹੁਤ ਸਾਰੇ ਸੁੱਖਾਂ ਤੇ ਦੁੱਖਾਂ ਨਾਲ ਦੋ ਚਾਰ ਹੋਣਾ ਵੀ ਪਿਆ ਹੋਵੇਗਾ। ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਮਿਲੇ ਸੁੱਖਾਂ ਨੂੰ ਤਾਂ ਅਣਗੌਲਿਆ ਕਰ ਦਿੰਦਾ ਹੈ। ਵੈਸੇ ਸੁੱਖ ਵੀ ਦੁੱਖਾਂ ਦੀ ਗਿਣਤੀ ਤੋਂ ਘੱਟ ਨਹੀਂ ਮਿਲੇ ਹੁੰਦੇ, ਪਰ ਸੁੱਖਾਂ ਵੇਲੇ ਮਿਲਿਆ ਮਨ ਨੂੰ ਸਕੂਨ, ਦਿਲ ਨੂੰ ਮਿਲੀਆਂ ਖੁਸ਼ੀਆਂ, ਸਰੀਰਕ ਤੌਰ ਤੇ ਮਿਲਿਆ ਆਰਾਮ ਚੇਤੇ ਉੱਪਰ ਕੋਈ ਜ਼ਖਮ ਜਾਂ ਨਿਸ਼ਾਨ ਨਹੀਂ ਛੱਡ ਕੇ ਗਏ ਹੁੰਦੇ ਹੋਣ ਕਰਕੇ ਉਹ ਭੁੱਲ ਤੇ ਵਿਸਰ ਜਾਂਦੇ ਹਨ। ਪਰ ਦੁੱਖ ਵੇਲੇ ਇਸ ਤਰ੍ਹਾਂ ਬਿਲਕੁਲ ਹੀ ਨਹੀਂ ਹੁੰਦਾ। ਭਾਵੇਂ ਸੁੱਖਾਂ ਦਾ ਸੰਬੰਧ ਜੀਵ ਦੇ ਸਰੀਰ ਦੇ ਨਾਲ-ਨਾਲ ਮਾਨਸਿਕਤਾ ਨਾਲ ਵੀ ਹੁੰਦਾ ਹੈ, ਪਰ ਇਸੇ ਹੀ ਤਰ੍ਹਾਂ ਦੁੱਖਾਂ ਦਾ ਸੰਬੰਧ ਜੀਵ ਦੇ ਸਰੀਰ ਅਤੇ ਮਾਨਸਿਕਤਾ ਨਾਲ ਜ਼ਰੂਰ ਹੁੰਦਾ ਹੈ। ਸਰੀਰਕ ਦੁੱਖ ਉਹ ਦੁੱਖ ਹੁੰਦੇ ਹਨ ਜੋ ਸਿਰਫ ਸਰੀਰ ਨੂੰ ਹੀ ਝੱਲਣੇ ਪੈਂਦੇ ਹਨ। ਜਿਵੇਂ ਕਹਿ ਲਓ ਜੀਵ ਦੇ ਸਰੀਰ ਉੱਪਰ ਕੋਈ ਸੱਟ ਲੱਗ ਜਾਣੀ ਜਾਂ ਕੋਈ ਰੋਗ ਬਿਮਾਰੀ ਦਾ ਲੱਗ ਜਾਣਾ ਜਾਂ ਜ਼ਖਮ ਬਣ ਜਾਣਾ, ਜੋ ਸਮੇਂ ਦੇ ਨਾਲ ਡਾਕਟਰੀ ਇਲਾਜ ਕਰਵਾ ਕੇ ਇਹਨੂੰ ਆਰਾਮ ਆ ਜਾਣ ਤੋਂ ਮਗਰੋਂ ਇਹ ਦੁੱਖ ਮਨੁੱਖ ਦਾ ਜਲਦੀ ਖਹਿੜਾ ਛੱਡ ਜਾਂਦਾ ਹੈ। ਵੈਸੇ ਦੁੱਖ ਅਤੇ ਸੁੱਖ ਦੋਨੋਂ ਹੀ ਜੀਵ ਦੇ ਸਰੀਰ ਦੇ ਨਾਲ-ਨਾਲ ਚੱਲਦੇ ਹਨ। ਕਿਸੇ ਵੀ ਜੀਵ ਦੇ ਸਰੀਰ ਨੂੰ ਇਕੱਲੇ ਦੁੱਖ ਜਾਂ ਇਕੱਲੇ ਸੁੱਖ ਨਹੀਂ ਮਿਲਦੇ। ਗੁਰਬਾਣੀ ਵਿੱਚ ਲਿਖਿਆ ਮਿਲਦਾ ਹੈ, ਦੁੱਖ ਸੁੱਖ ਦੋਈ ਕਰ ਕੱਪੜੇ ਪਹਿਰੇ ਜਾਏ ਮਨੁੱਖ। ਮਨੁੱਖ ਸੁੱਖ ਨੂੰ ਤਾਂ ਭੁੱਲ ਜਾਂਦਾ ਹੈ, ਪਰ ਦੁੱਖ ਨੂੰ ਚੇਤੇ ਹੀ ਨਹੀਂ ਰੱਖਦਾ, ਸਗੋਂ ਚਿੰਤਾ ਕਰਨ ਵੀ ਲੱਗ ਜਾਂਦਾ ਹੈ, ਜੋ ਮਾਨਸਿਕ ਰੋਗ ਬਣ ਜਾਣ ਦਾ ਕਾਰਨ ਬਣ ਜਾਂਦਾ ਹੈ। ਅਸਲ ਵਿੱਚ ਮਨੁੱਖ ਨੂੰ ਦੁੱਖ ਦੀ ਚਿੰਤਾ ਕਰਨ ਦੀ ਥਾਂ ਚਿੰਤਨ ਕਰਨਾ, ਭਾਵ ਇਹ ਸੋਚਣਾ ਚਾਹੀਦਾ ਕਿ ਮੈਨੂੰ ਇਹ ਦੁੱਖ ਕਿਸ ਗਲਤੀ ਨਾਲ ਮਿਲਿਆ ਤੇ ਅੱਗੋਂ ਵਾਸਤੇ ਉਹ ਜਿਹਾ ਮੌਕਾ ਫਿਰ ਮੁੜ ਨਾ ਆਉਣ ਦਿੱਤਾ ਜਾਵੇ। ਇਸ ਤਰ੍ਹਾਂ ਕਰਨ ਨਾਲ ਮਿਲੇ ਦੁੱਖਾਂ ਨੂੰ ਮਾਨਸਿਕ ਰੋਗ ਯਾਨੀ ਤਸੀਹਾ ਬਣਨ ਤੋਂ ਰੋਕ ਲੈਣਾ ਚਾਹੀਦਾ ਹੈ।
ਜੇ ਇਸ ਤਰ੍ਹਾਂ ਨਾ ਕੀਤਾ ਜਾਵੇ ਤਦ ਦੁੱਖ ਮਾਨਸਿਕ ਤਸੀਹਾ ਰੋਗ ਬਣ ਕੇ ਨਾ ਹੀ ਉਸ ਨੂੰ ਭੁਲਾਏ, ਉਹ ਭੁੱਲਦਾ, ਸਗੋਂ ਜ਼ਿੰਦਗੀ ਦੇ ਅੰਤਮ ਸਮੇਂ ਤੱਕ ਉਸ ਦੀ ਚੀਸ ਦੁਖੀ ਕਰਦੀ ਰਹਿੰਦੀ ਹੈ। ਕਿਸੇ ਵੀ ਜੀਵ ਦੀ ਜ਼ਿੰਦਗੀ ਐਸੀ ਨਹੀਂ ਗੁਜ਼ਰੀ ਜਿਸ ਨੂੰ ਕੋਈ ਡੂੰਘਾ ਦੁੱਖ ਨਾ ਹੰਢਾਉਣਾ ਪਿਆ ਹੋਵੇ। ਸਭ ਨੇ ਆਪਣੇ ਕਿਸੇ ਨਾ ਕਿਸੇ ਪਿਆਰੇ ਦੀ ਮੌਤ ਹੁੰਦੀ ਦੇਖੀ ਹੁੰਦੀ ਹੈ। ਪਾਕਿਸਤਾਨ ਬਣਨ ਵੇਲੇ 1947 ਈਸਵੀ ਨੂੰ ਮੈਂ ਬਚਪਨ ਵੇਲੇ ਦੇਖਦਾ ਰਿਹਾ ਹਾਂ। ਬਹੁਤ ਸਾਰੀਆਂ ਕੀਮਤੀ ਜ਼ਿੰਦਗੀਆਂ, ਪਿੰਡਾਂ ਦੇ ਪਿੰਡ ਤੇ ਘਰ ਅਤੇ ਜਾਇਦਾਦਾਂ ਉੱਜੜਦੀਆਂ, ਕਤਲ ਹੁੰਦੇ ਤੇ ਅੱਗਾਂ ਦੇ ਭਾਂਬੜਾਂ ਨੇ ਮਿੰਟਾਂ ਵਿੱਚ ਹੀ ਸਭ ਕੁਝ ਦਾ ਹੁਲੀਆ ਵਿਗਾੜ ਕੇ ਨਾਮੋ ਨਿਸ਼ਾਨ ਹੀ ਖਤਮ ਕਰ ਦਿੱਤਾ ਸੀ। ਉੱਥੇ ਕਿਸ ਨੂੰ ਦੋਸ਼ ਦਿੱਤਾ ਜਾਵੇ? ਫਿਰ ਵੀ ਬਚ ਚੁੱਕਿਆ ਜੀਵਾਂ ਨੂੰ ਸਭ ਕੁਝ ਜੋ ਬਚਿਆ ਹੋਇਆ ਨੂੰ ਝੱਲਣਾ ਤੇ ਪ੍ਰਵਾਨ ਕਰਨਾ ਪੈਂਦਾ। ਪਰਮਾਤਮਾ ਐਸਾ ਵੇਲਾ ਮੁੜ ਕੇ ਕਿਸੇ ਉੱਪਰ ਵੀ ਨਾ ਲਿਆਵੇ। ਦੁੱਖਾਂ ਸੁੱਖਾਂ ਦਾ ਸਮਾਂ ਮੁੱਢ ਕਦੀਮ ਤੋਂ ਹੀ, ਜਦੋਂ ਧਰਤੀ ਤੇ ਮਨੁੱਖਤਾ ਹੋਂਦ ਵਿੱਚ ਆਈ ਹੈ, ਉਦੋਂ ਤੋਂ ਹੀ ਆਉਂਦਾ ਰਿਹਾ ਹੈ ਤੇ ਭਵਿੱਖ ਵਿੱਚ ਵੀ ਆਉਂਦਾ ਰਹੇਗਾ। ਇਸ ਨੂੰ ਗੁਰੂਆਂ ਪੀਰਾਂ ਨੇ ਵੀ ਨਹੀਂ ਰੋਕਿਆ, ਸਗੋਂ ਇਸ ਨੂੰ ਰੱਬ ਦਾ ਭਾਣਾ ਸਮਝ ਕੇ ਪ੍ਰਵਾਨ ਕੀਤਾ ਹੈ। ਆਪਣੀ ਸਵੈ ਜੀਵਨੀ ਦੇ ਪਹਿਲੇ ਅਧਿਆਇ ਵਿੱਚ ਮੈਂ ਆਪਣੇ ਨਾਲ ਹੋਈਆਂ ਅਜਿਹੀਆਂ ਬੇਇਨਸਾਫੀਆਂ ਅਤੇ ਬਣੀਆਂ ਨਾ ਸੁਲਝਣ ਵਾਲੀਆਂ ਸਮੱਸਿਆਵਾਂ ਬਾਰੇ ਜ਼ਿਕਰ ਕਰ ਚੁੱਕਾ ਹਾਂ। ਇਹਨਾਂ ਸਮੱਸਿਆਵਾਂ ਦੀ ਮੈਨੂੰ ਚਿੰਤਾ ਨਹੀਂ ਸੀ ਕਰਨੀ ਚਾਹੀਦੀ, ਸਗੋਂ ਚਿੰਤਨ ਕਰਨਾ ਚਾਹੀਦਾ ਸੀ। ਪਹਿਲੀ ਸਮੱਸਿਆ ਮੇਰੀ ਫੌਜੀ ਨੌਕਰੀ ਨਾਲ ਜੁੜੀ ਹੋਈ ਹੈ, ਜਿਸ ਵਿੱਚ ਮੈਨੂੰ ਸਮਰੀ ਕੋਰਟ ਮਾਰਸ਼ਲ ਦਾ ਵੀ ਸਾਹਮਣਾ ਕਰਨਾ ਪਿਆ ਸੀ। ਦੂਜੀ ਸਮੱਸਿਆ ਪਤਨੀ ਦੇ ਸੁਭਾਅ ਨਾਲ ਸੰਬੰਧਿਤ ਹੈ, ਜੋ ਮੇਰੇ ਸੁਭਾਅ ਨਾਲ ਮੇਲ ਨਹੀਂ ਖਾ ਸਕਿਆ ਹੈ। ਲੱਖ ਯਤਨ ਕਰਨ ਵਾਂਗੂ ਮੈਂ ਹਰ ਕੋਸ਼ਿਸ਼ ਕੀਤੀ ਹੈ, ਪਰ ਫਿਰ ਵੀ ਅਸੀਂ ਆਮ ਹੋਰ ਜੋੜੀਆਂ ਵਾਂਗੂ ਇਕੱਠੇ ਨਹੀਂ ਰਹਿ ਸਕੇ ਹਾਂ। ਅਸੀਂ ਜਿਉਂਦੇ ਜੀ ਰੰਡੇਪਾ ਕੱਟਣ ਵਾਲਿਆਂ ਵਾਂਗੂ ਵੱਖ-ਵੱਖ ਪੁੱਤਰਾਂ ਦੇ ਨਾਲ ਦੂਰ-ਦੂਰ ਦਿਨ ਕੱਟ ਰਹੇ ਹਾਂ, ਜੋ ਸਾਡੇ ਵਾਸਤੇ ਵੱਡੀ ਸ਼ਰਮਿੰਦਗੀ ਵਾਲੀ ਗੱਲ ਅਤੇ ਹਾਲਤ ਹੈ। ਇਹਨਾਂ ਦੋਨੋਂ ਸਮੱਸਿਆਵਾਂ ਤੋਂ ਬਗੈਰ ਮੇਰੀ ਜ਼ਿੰਦਗੀ ਬਿਲਕੁਲ ਠੀਕ ਚੱਲ ਰਹੀ ਹੈ। ਮਨੁੱਖੀ ਜ਼ਿੰਦਗੀ ਵਿੱਚ ਕਿਸਮਤ ਹਰ ਰੋਜ਼ ਕਰਵਟ ਬਦਲਦੀ ਰਹਿੰਦੀ ਹੈ। ਮਨੁੱਖੀ ਕਿਸਮਤ ਕਦੀ ਤਾਂ ਮਨੁੱਖ ਨੂੰ ਅਸਮਾਨ ਤੱਕ ਉੱਚਾ ਚੁੱਕ ਦਿੰਦੀ ਹੈ ਤੇ ਕਦੇ ਖੂਹ ਦੇ ਹੇਠਲੇ ਥੱਲੇ ਯਾਨੀ ਪਤਾਲ ਤੱਕ ਨੀਵਾਂ ਲੈ ਜਾਂਦੀ ਹੈ। ਇਹੋ ਹੀ ਮੇਰੀ ਜ਼ਿੰਦਗੀ ਨਾਲ ਹੋਇਆ ਹੈ। ਪਰ ਮਨੁੱਖ ਦਾ ਫਰਜ਼ ਹੈ ਕਿ ਜੇ ਉਹ ਜ਼ਿੰਦਗੀ ਦੀ ਦੌੜ ਵਿੱਚ ਕਿਸੇ ਠੇਡੇ ਲੱਗਣ ਨਾਲ ਡਿੱਗ ਪਿਆ ਹੋਵੇ ਤਾਂ ਥੋੜ੍ਹਾ ਸੋਚੋ, ਫਿਰ ਉੱਠੋ ਤੇ ਦਿਲ ਚੋਂ ਹੌਸਲਾ ਨਾ ਹਾਰੋ, ਹਿੰਮਤ ਕਰਕੇ ਦੁਬਾਰਾ ਜ਼ਿੰਦਗੀ ਦੀ ਦੌੜ ਵਿੱਚ ਸ਼ਾਮਲ ਹੋ ਜਾਵੋ ਤੇ ਹੁਣ ਠੇਡਿਆਂ ਤੋਂ ਬਚ ਕੇ ਮੰਜ਼ਿਲ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਰਹੋ। ਬੂਬੇ ਨਾਂ ਦਾ ਪ੍ਰਸਿੱਧ ਵਿਦਵਾਨ ਕਹਿੰਦਾ ਹੈ ਕਿ ਜੇ ਬਦਕਿਸਮਤੀ ਨੇ ਹੁਣ ਤੱਕ ਦੀ ਤੁਹਾਡੀ ਕਿਸਮਤ ਪੂਰੀ ਤਰ੍ਹਾਂ ਧੋ ਦਿੱਤੀ ਹੈ, ਤਦ ਵੀ ਤੁਸੀਂ ਹਿੰਮਤ ਨਾ ਹਾਰੋ। ਅਜੇ ਤੁਹਾਡਾ ਭਵਿੱਖ ਤਾਂ ਸੁਰੱਖਿਅਤ ਹੀ ਹੈ, ਬਾਕੀ ਹੈ। ਤੁਸੀਂ ਦੁਬਾਰਾ ਕੋਸ਼ਿਸ਼ ਕਰਕੇ ਆਪਣਾ ਖੋਇਆ ਹੋਇਆ ਸਭ ਕੁਝ ਦੁਬਾਰਾ ਫਿਰ ਵੀ ਵਾਪਸ ਲੈ ਸਕਦੇ ਹੋ। ਸਾਡਾ ਸੀਓ ਸਾਹਿਬ ਕਰਨਲ MC Singh ਬਦਲ ਕੇ ਮੇਰਠ ਚਲਿਆ ਗਿਆ ਸੀ ਤੇ ਕਰਨਲ PK Khanna ਆ ਗਿਆ ਸੀ।
ਜੋ ਮੈਨੂੰ ਜਾਣਦੇ ਨਹੀਂ ਸੀ। ਜੋ ਪਹਿਲੇ ਕਰਨਲ ਥੋੜ੍ਹਾ ਸਮਾਂ ਹੋਰ ਨਾ ਬਦਲਦੇ, ਭਾਵੇਂ ਰੁਕ ਜਾਂਦੇ, ਤਾਂ ਉਹਨਾਂ ਨੇ ਮੇਰਾ ਪਿਛਲਾ ਹੋਇਆ ਨੁਕਸਾਨ ਠੀਕ ਕਰ ਦੇਣਾ ਸੀ ਤੇ ਮੈਂ ਵੀ ਆਪਣੇ ਸਾਥੀਆਂ ਵਾਂਗ ਕੈਪਟਨ ਰੈਂਕ ਤੋਂ ਹੀ ਪੈਨਸ਼ਨ ਆਉਣਾ ਸੀ ਤੇ ਮੇਰੇ ਦਿਲ ਵਿੱਚੋਂ ਪੂਰੀ ਤਰ੍ਹਾਂ ਗਮ ਬਾਹਰ ਨਿਕਲ ਜਾਣਾ ਸੀ। ਹੁਣ ਗਮ ਬਾਕੀ ਹੋਣ ਕਰਕੇ ਮੇਰੀ 1968 ਈਸਵੀ ਤੋਂ ਬਣੀ ਸਮੱਸਿਆ ਹੱਲ ਨਹੀਂ ਹੋਈ ਹੋਣ ਕਰਕੇ ਹੀ ਹੈ। ਬਾਕੀ ਮੇਰੀ ਜੀਵਨ ਸਾਥੀ ਨੇ ਪੂਰਾ ਸਾਥ ਨਾ ਦੇ ਕੇ ਗਮ ਦੀ ਸਮੱਸਿਆ ਨੂੰ ਦੁੱਗਣਾ ਕਰ ਦਿੱਤਾ ਹੈ। ਇਹ ਸਭ ਕੁਝ ਮੇਰੀ ਜ਼ਿੰਦਗੀ ਦੇ ਇਮਤਿਹਾਨ ਹੀ ਤਾਂ ਹਨ ਜੋ ਮੈਨੂੰ ਦੋਵੇਂ ਹੀ ਦੇਣੇ ਪੈਣੇ ਹਨ। ਜੇ ਮੇਰੀ ਜ਼ਿੰਦਗੀ ਦੇ ਇਮਤਿਹਾਨ ਦੇ ਪਰਚੇ ਇਸ ਤੋਂ ਵੀ ਹੋਰ ਮੁਸ਼ਕਲ ਹੁੰਦੇ, ਤਦ ਵੀ ਮੈਨੂੰ ਇਮਤਿਹਾਨ ਵਿੱਚ ਬੈਠ ਕੇ ਪਾਸ ਹੋਣ ਦੀ ਕੋਸ਼ਿਸ਼ ਕਰਨੀ ਹੀ ਪੈਣੀ ਸੀ। ਮਿਲਟਰੀ ਵਿੱਚ ਡਿਊਟੀ ਕਰਦਿਆਂ ਤਰੱਕੀ ਕਰਕੇ ਜਿੱਥੋਂ ਤੱਕ ਮੈਂ ਪਹੁੰਚ ਸਕਣਾ ਸੀ, ਭਾਵੇਂ ਸੰਭਾਵਨਾਵਾਂ ਘਟ ਗਈਆਂ ਹੋਣ ਕਰਕੇ 1971 ਵਾਲੀ ਹਿੰਦ ਪਾਕ ਵਾਲੀ ਜੰਗ ਤੋਂ ਮਗਰੋਂ ਮੈਂ ਪਾਕਿਸਤਾਨੀ ਪਿੰਡ ਮੋਲੀ ਖੁਰਦ ਤੋਂ ਪੈਨਸ਼ਨ ਆ ਗਿਆ ਸੀ ਅਤੇ ਘਰ ਆ ਕੇ ਕਈ ਐਸੇ ਕੰਮ ਸਵਾਰੇ ਜੋ ਉੱਥੇ ਰਹਿ ਕੇ ਨਹੀਂ ਸਵਾਰ ਹੋਣੇ ਸੀ, ਵਿਦਵਾਨ ਬੂਵੇ ਦੇ ਕੀਮਤੀ ਵਿਚਾਰ ਮੁਤਾਬਕ, ਕਿਉਂਕਿ ਮੇਰਾ ਭਵਿੱਖ ਬਾਕੀ ਤੇ ਸੁਰੱਖਿਅਤ ਸੀ। ਜਦੋਂ ਮੈਨੂੰ ਫਿਰ ਐਮੂਨੀਸ਼ਨ ਦੇ ਕੇਸ ਵਿੱਚ ਫਸਾ ਦਿੱਤਾ ਗਿਆ। ਜਦੋਂ ਮੈਂ ਮਾਰਚ 1970 ਨੂੰ ਝੰਬ ਤੋਂ ਬਦਲ ਕੇ 72 ਨੰਬਰ ਬ੍ਰਿਗੇਡ ਜਬਲਪੁਰ ਚਲਿਆ ਗਿਆ ਸੀ, ਤਦ ਮੈਨੂੰ ਉੱਥੇ ਪਹਿਲੋਂ ਕੈਂਪ ਦੇ ਹੌਲਦਾਰ ਮੇਜਰ ਦੀ ਡਿਊਟੀ ਮਿਲੀ ਸੀ, ਪਰ ਉੱਥੇ ਦਾ ਕੁਆਟਰ ਮਾਸਟਰ ਹੌਲਦਾਰ ਅਜਮੇਰ ਸਿੰਘ ਦਾ ਉੱਥੇ ਸਮਾਂ ਹੁਣ ਪੂਰਾ ਹੋ ਚੁੱਕਿਆ ਹੋਣ ਕਰਕੇ ਉਸ ਨੂੰ ਆਪਣੀ ਪਲਟਨ 6 ਸਿੱਖ ਵਿੱਚ ਵਾਪਸ ਜਾਣਾ ਪੈਣਾ ਸੀ। ਪਰ ਅਜਮੇਰ ਸਿੰਘ ਇੱਥੇ ਬਹੁਤ ਐਸ਼ ਆਰਾਮ ਭੋਗ ਚੁੱਕਿਆ ਹੋਣ ਕਰਕੇ ਵਾਪਸ ਨਹੀਂ ਜਾਣਾ ਚਾਹੁੰਦਾ ਸੀ। ਜਦੋਂ ਮੈਨੂੰ ਅਜਮੇਰ ਸਿੰਘ ਤੋਂ ਚਾਰਜ ਲੈ ਕੇ ਉਹਨੂੰ ਵਿਹਲਾ ਕਰ ਦੇਣ ਦਾ ਹੁਕਮ ਮਿਲਿਆ, ਤਦ ਉਸ ਤੋਂ ਪੂਰੇ ਕੁਆਟਰ ਮਾਸਟਰ ਸਟੋਰ ਦਾ ਚਾਰਜ ਲੈ ਕੇ ਮੈਂ ਐਮੂਨੀਸ਼ਨ ਦਾ ਚਾਰਜ ਲੈਂਦੇ ਹੋਏ 32 ਬੋਰ ਦੇ ਪਿਸਤੌਲ ਦੇ 5 ਰੌਂਦ ਚਾਰਜ ਵਿੱਚ ਮੈਂ ਠੀਕ ਲੈ ਲਏ ਸਨ। ਤਦ ਉਸਨੇ ਸਾਜ਼ਿਸ਼ ਕਰਕੇ ਕਿਸੇ ਚਲਾਕੀ ਨਾਲ ਉਹ 5 ਰੌਂਦ ਡੱਬੀ ਵਿੱਚੋਂ ਚੋਰੀ ਇਸ ਕਰਕੇ ਕੀਤੇ ਸੀ ਕਿ ਸ਼ਿਵ ਸਿੰਘ ਨੂੰ ਜ਼ਰਾਇਮ ਬਿਰਤੀ ਵਾਲਾ ਬਣਾ ਕੇ ਫਿਰ ਐਮੂਨੀਸ਼ਨ ਦਾ ਕਸੂਰਵਾਰ ਬਣਾ ਦਿੱਤਾ ਜਾਵੇ, ਕਿਉਂਕਿ ਉਸ ਉੱਪਰ ਪਿਛਲਾ ਕੇਸ ਤਾਂ ਤਾਜ਼ਾ ਹੀ ਹੈ ਤੇ ਨਵੇਂ ਕੇਸ ਵਿੱਚ ਉਲਝਾ ਕੇ ਇਸ ਨੂੰ ਕਸੂਰਵਾਰ ਬਣਾਉਣਾ ਤਾਂ ਹੁਣ ਸੌਖਾ ਹੀ ਹੈ, ਜਿਸ ਕਰਕੇ ਬਦਨਾਮ ਹੋ ਕੇ ਜਾਂ ਸਜ਼ਾ ਲੈ ਕੇ ਵਾਪਸ ਚਲਿਆ ਜਾਵੇਗਾ ਤੇ ਮੈਂ ਇੱਥੇ ਫਿਰ ਰੁਕ ਜਾਵਾਂਗਾ। ਕਿੰਨੀ ਪਾਪੀ ਸੋਚ ਸੀ ਅਜਮੇਰ ਸਿੰਘ ਦੀ। ਅਜਮੇਰ ਸਿੰਘ ਬਹੁਤ ਚਲਾਕ ਵੀ ਸੀ। ਜਦੋਂ ਮੈਂ ਚਾਰਜ ਵਿੱਚ ਲਿਆ ਹੋਇਆ ਸਾਰਾ ਸਮਾਨ ਦੁਬਾਰਾ ਚੈੱਕ ਕੀਤਾ ਤਾਂ ਉਹ 32 ਬੋਰ ਪਿਸਤੌਲ ਦੇ 5 ਰੌਂਦ ਘੱਟ ਨਿਕਲੇ ਜੋ ਉਸ ਡੱਬੀ ਵਿੱਚ ਸੰਭਾਲ ਕੇ ਰੱਖੇ ਸੀ। ਰੌਂਦ ਨਾ ਦੇਖ ਕੇ ਮੇਰੇ ਹੋਸ਼ ਉੱਡ ਗਏ, ਕਿਉਂਕਿ ਮੈਂ ਤਾਂ ਪਿਛਲੇ ਕੇਸ ਦੇ ਗਮ ਵਿੱਚੋਂ ਵੀ ਅਜੇ ਚੰਗੀ ਤਰ੍ਹਾਂ ਉੱਭਰਿਆ ਨਹੀਂ ਸੀ। ਅਗਲਾ ਕੇਸ ਤਾਂ ਐਮੂਨੀਸ਼ਨ ਦਾ ਹੋਰ ਖਤਰਨਾਕ ਹੁੰਦਾ ਹੋਣ ਕਰਕੇ ਮੈਂ ਬਹੁਤ ਡਰ ਗਿਆ ਹੋਣ ਕਰਕੇ ਮੈਂ 5 ਰੌਂਦ ਨਾ ਮਿਲਣ ਦੀ ਰਿਪੋਰਟ ਨਾਇਬ ਸੂਬੇਦਾਰ ਚੰਨਣ ਸਿੰਘ ਨੂੰ ਦੇ ਦਿੱਤੀ, ਜਿਸ ਨੇ ਇਹੀ ਰਿਪੋਰਟ ਅੱਗੇ ਮੇਜਰ ਸ਼੍ਰੀ ਨਿਵਾਸ ਤੱਕ ਪਹੁੰਚਾ ਦਿੱਤੀ ਸੀ। ਤਦ ਮੇਜਰ ਸ਼੍ਰੀ ਨਿਵਾਸ ਨੇ ਮੈਨੂੰ ਸੱਦਿਆ ਤੇ ਪੁੱਛਿਆ ਤਾਂ ਮੈਂ ਸੱਚੋ ਸੱਚ ਦੱਸ ਦਿੱਤਾ ਸੀ ਕਿ ਸਾਹਿਬ, ਮੈਂ 5 ਰੌਂਦ ਚਾਰਜ ਵਿੱਚ ਜ਼ਰੂਰ ਲਏ ਸਨ, ਪਰ ਪਤਾ ਨਹੀਂ ਕੀ ਹੋਇਆ, ਉਹ ਹੁਣ ਡੱਬੀ ਵਿੱਚੋਂ ਨਹੀਂ ਨਿਕਲੇ ਹਨ। ਤਦ ਮੇਜਰ ਸ਼੍ਰੀ ਨਿਵਾਸ ਨੇ ਮੈਨੂੰ ਬਹੁਤ ਡਰਿਆ ਹੋਇਆ ਦੇਖ ਕੇ ਹੌਸਲਾ ਦਿੱਤਾ ਤੇ ਕੇਸ ਠੀਕ ਕਰ ਦਿੱਤਾ ਸੀ।
ਹੁਣ ਅਜਮੇਰ ਸਿੰਘ ਨੇ ਮੇਰੇ ਚਾਰਜ ਦੇ 10 ਨਵੇਂ ਗਰਮ ਕਮੀਜ਼ ਤੇ 10 ਨਵੇਂ ਗਰਮ ਕੰਬਲ ਚੋਰੀ ਕਰ ਲਏ ਸੀ। ਉਹਨਾਂ ਦਿਨਾਂ ਵਿੱਚ ਅਫਰੀਕੀ ਦੋਸਤ ਮੁਲਕਾਂ ਦੇ ਫੌਜੀ ਅਫਸਰਾਂ ਦੀ ਟ੍ਰੇਨਿੰਗ ਉੱਥੇ ਚੱਲਦੀ ਸੀ। ਉੱਥੇ ਅਫਰੀਕੀ ਅਫਸਰਾਂ ਵਿੱਚ ਮੋਟੇ-ਮੋਟੇ ਬੁੱਲ੍ਹਾਂ ਭਾਰੇ ਤੇ ਲੰਬੇ ਸਰੀਰ ਦੇ ਕਾਲੇ ਰੰਗ ਦੇ ਹਬਸ਼ੀ ਨਸਲ ਦੇ ਅਫਸਰ ਵੀ ਆਏ ਹੋਏ ਸੀ, ਜਿਨ੍ਹਾਂ ਨੂੰ ਟ੍ਰੇਨਿੰਗ ਸਾਡੀ ਬ੍ਰਿਗੇਡ ਨੇ ਦੇਣੀ ਸੀ ਤੇ ਕੁਝ ਦਿਨਾਂ ਵਾਸਤੇ ਦੂਰ ਜੰਗਲ ਵਿੱਚ ਸਿਖਲਾਈ ਹੋਣੀ ਸੀ, ਜਿਸ ਵਿੱਚ ਮੈਂ ਵੀ ਜਾਣਾ ਸੀ ਤੇ ਅਜਮੇਰ ਸਿੰਘ ਨੇ ਪਿੱਛੇ ਰਹਿਣਾ ਸੀ। ਮੈਂ ਵਾਰ-ਵਾਰ ਮੁਸੀਬਤ ਵਿੱਚ ਆਉਣ ਕਰਕੇ ਉਦਾਸ ਰਹਿ ਕੇ ਲੇਟਿਆ ਰਹਿੰਦਾ ਸੀ। ਸਿਖਲਾਈ ਤੋਂ ਵਾਪਸ ਆ ਕੇ ਕੀ ਦੇਖਦਾ ਹਾਂ, ਮੇਰੇ ਸਟੋਰ ਵਿੱਚ 10 ਨਵੇਂ ਗਰਮ ਕਮੀਜ਼ ਤੇ 10 ਨਵੇਂ ਕੰਬਲ ਘੱਟ ਹਨ। ਮੈਂ ਡਰੇ ਹੋਏ ਨੇ ਇਹਨਾਂ ਦੀ ਰਿਪੋਰਟ ਫਿਰ ਮੇਜਰ ਸ਼੍ਰੀਨਿਵਾਸ ਤੱਕ ਪਹੁੰਚਾ ਦਿੱਤੀ। ਹੁਣ ਚੋਰ ਫੜਨਾ ਔਖਾ ਨਹੀਂ ਸੀ, ਚੋਰ ਪੁਰਾਣਾ ਉਹੀ ਸੀ। ਤਦ ਮੇਜਰ ਸ਼੍ਰੀਨਿਵਾਸ ਨੇ ਕੈਪਟਨ ਲਾਂਬਾ ਦੀ ਡਿਊਟੀ ਇਸ ਕੇਸ ਨੂੰ ਠੀਕ ਕਰਨ ਵਾਸਤੇ ਲਾਈ ਸੀ। ਤਦ ਲਾਂਬਾ ਸਾਹਿਬ ਨੇ ਮੈਨੂੰ ਤੇ ਅਜਮੇਰ ਨੂੰ ਇੱਕ ਕਮਰੇ ਵਿੱਚ ਬਿਠਾ ਲਿਆ ਤੇ ਉਹ ਅਜਮੇਰ ਨੂੰ ਕਹਿੰਦੇ ਕਿ ਅਜਮੇਰ, ਜਾਂ ਤਾਂ ਗੁਆਚਿਆ ਹੋਇਆ ਸਾਰਾ ਸਮਾਨ ਵਾਪਸ ਕਰ, ਨਹੀਂ ਤਾਂ ਹੁਣੇ ਹੀ ਆਪਣੀ ਪੇਟੀ ਬੈਲਟ ਮੇਰੇ ਹੱਥ ਵਿੱਚ ਫੜਾ ਦੇ। ਤਦ ਕੀ ਹੋਇਆ, ਚੋਰ ਡਰ ਗਿਆ। ਅਜਮੇਰ ਕਹਿੰਦਾ ਮੈਂ ਸਮਾਨ ਪੂਰਾ ਕਰ ਦੇਵਾਂਗਾ। ਸਮਾਨ ਪੂਰਾ ਕਰਦਿਆਂ ਹੀ ਅਜਮੇਰ ਸਿੰਘ ਦੇ ਪਲਟਨ ਨੂੰ ਵਾਪਸ ਜਾਣ ਵਾਲੇ ਕਾਗਜ਼ ਪੂਰੇ ਕਰਕੇ ਉਸ ਨੂੰ ਜਲਦੀ 6 ਸਿੱਖ ਨੂੰ ਭੇਜ ਦਿੱਤਾ ਗਿਆ ਸੀ। ਉਸ ਤੋਂ ਮਗਰੋਂ ਫਿਰ ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਵਾਪਰੀ। ਅਸਲ ਵਿੱਚ ਉਹ ਹੱਦ ਦਰਜੇ ਦਾ ਚਲਾਕ ਤੇ ਜ਼ਾਲਮ ਸੀ। ਉਸਨੇ ਮੇਰੇ ਉੱਪਰ ਤਰਸ ਕਰਨ ਦੀ ਥਾਂ ਜ਼ੁਲਮ ਕੀਤਾ ਸੀ ਤੇ ਰੱਬ ਨੇ ਮੈਨੂੰ ਅਗਲੀ ਬਣੀ ਮੁਸੀਬਤ ਤੋਂ ਵੀ ਬਚਾ ਲਿਆ ਸੀ। ਮਨੁੱਖ ਉੱਪਰ ਮੁਸੀਬਤਾਂ ਆਉਂਦੀਆਂ ਤੇ ਚਲੀਆਂ ਜਾਂਦੀਆਂ ਰਹਿੰਦੀਆਂ ਹਨ ਅਤੇ ਅਤੀਤ ਦਾ ਹਿੱਸਾ ਬਣ ਜਾਂਦੀਆਂ ਹਨ। ਫੌਜੀ ਦੀਆਂ ਜੜ੍ਹਾਂ ਰੁੱਖ ਵਾਂਗੂ ਹੇਠਾਂ ਨੂੰ ਨਹੀਂ, ਸਗੋਂ ਉੱਪਰ ਵੱਲ ਨੂੰ ਹੁੰਦੀਆਂ ਹਨ, ਜੋ ਸੌਖੀਆਂ ਹੀ ਪੁੱਟੀਆਂ ਜਾ ਸਕਦੀਆਂ ਹਨ। ਰੱਬ ਨੇ ਹੀ ਕਈ ਵਾਰ ਮੇਰੀਆਂ ਜੜ੍ਹਾਂ ਬਚਾਈਆਂ ਹਨ। ਬਾਕੀ ਅਗਲੇ ਅਧਿਆਇ 5 ਵਿੱਚ। ਧੰਨਵਾਦ।